ਸਤਿ ਸ਼੍ਰੀ ਅਕਾਲ ਵੀਰੋ, ਮੈਂ ਤੁਹਾਡਾ ਆਪਣਾ Babli Matti ਤੇ ਅੱਜ ਆਪਾਂ ਤੁਹਾਨੂੰ ਇੱਕ ਐਦਾਂ ਦੇ ਇਨਸਾਨ ਨਾਲ ਮਿਲਾਉਣ ਜਾ ਰਹੇ ਹਾਂ ਵੀ ਤੁਸੀਂ ਆਹ ਬਾਈ ਦੀ ਉਮਰ ਦਾ ਅੰਦਾਜ਼ਾ ਲਾ ਸਕਦੇ ਹੋ ਕੋਈ? ਤੁਸੀਂ ਜੇ ਵੱਧ ਤੋਂ ਵੱਧ 45 ਦੀ ਉਮਰ ਦਾ ਅੰਦਾਜ਼ਾ ਲਾਓਗੇ ਵੀ 40-45 ਸਾਲ ਦੇ ਨੇ। ਹੁਣ ਇਹਨਾਂ ਤੋਂ ਆਪਾਂ ਇਹਨਾਂ ਦੀ ਉਮਰ ਪੁੱਛਾਂਗੇ ਵੀ ਕਿੰਨੀ ਹੈਗੀ। ਤੁਹਾਡੀ ਉਮਰ ਕਿੰਨੀ ਹੈ ਜੀ?
ਭਾਈ ਮੇਰੀ ਉਮਰ 62 ਟੱਪ ਗਈ ਭਾਈ ਮੇਰੀ ਉਮਰ।
62 ਤੋਂ ਟੱਪ ਗਈ ਇਹਨਾਂ ਦੀ ਉਮਰ ਤੇ ਲਿਖ ਲਓ ਹਜੇ ਵੀ ਜੰਗ ਪਏ ਨੇ। ਇਹ ਕਾਰਨ ਕੀ ਹੈ ਜੀ?
ਕਾਰਨ ਭਾਜੀ ਵਧੀਆ ਖਾਓ ਪੀਓ ਤੇ ਜਿਮਿੰਗ ਮਾਰੋ ਤੇ ਸਾਈਕਲਿੰਗ ਕਰੋ ਤੇ ਦੌੜੋ ਭੱਜੋ।
ਹਾਂਜੀ। ਠੀਕ ਹੈ ਜੀ, ਠੀਕ ਹੈ। ਨਸ਼ੇ ਪੱਤੇ ਤੋਂ ਰਹਿਤ ਰਹੋ।
ਨਸ਼ੇ ਪੱਤੇ ਤੋਂ ਦੂਰ ਤੇ ਸੋਹਣੀ ਸੋਹਣੀ ਕੁੜੀਆਂ ਨਾਲ ਘੁੰਮੋ ਫਿਰੋ।
ਠੀਕ ਹੈ, ਠੀਕ ਹੈ।
ਖੂਬਸੂਰਤੀ ਚਾਹੀਦੀ ਨਾਲ ਭਾਈ ਨਾ, ਤਾਂ ਹੀ ਗੱਲ ਬਣਦੀ ਆ।
ਹਾਂਜੀ ਹਾਂ, ਹਾਂਜੀ ਹਾਂ।
ਆਹੋ ਭਾਜੀ।
ਤੇ ਆਹ ਡੌਲੇ ਦੇਖੋ, 62 ਸਾਲ ਦਾ ਡੌਲੇ ਆਹ ਦੇਖੋ, ਕਿਸੇ ਜ਼ਬਾਨ ਦੇ ਵੀ ਨਹੀਂ ਹੋਣੇ। ਮੇਰਾ ਡੌਲਾ ਵੀ ਛੋਟਾ ਹੈਗਾ ਇਹਦੇ ਨਾਲੋਂ। ਆਹ ਦੇਖ ਮਿਲਿਆ ਕੇ ਦੇਖੋ ਵੀ ਇੰਨਾ ਜ਼ਿਆਦਾ ਫਿੱਟ ਆ ਬਾਈ। 62 ਸਾਲ ਦੀ ਉਮਰ ਦੇ ਵਿੱਚ, 62 ਸਾਲ ਦੀ ਉਮਰ ਦੇ ਵਿੱਚ ਇੰਨੇ ਬਜ਼ੁਰਗ ਲੱਗਣ ਲੱਗ ਜਾਂਦੇ ਨੇ ਵੀ ਹਜੇ ਵੀ ਜੰਗ ਐਂ ਲੱਗਦੇ ਨੇ ਵੀ ਉਲਟਾ ਕੇ ਮਾਰਨਗੇ ਨੌਜਵਾਨ ਨੂੰ ਵੀ। ਤੇ ਬਾਕੀ ਤੁਸੀਂ ਫਿਰ ਜਿੰਮ ਕਿੰਨਾ ਚਿਰ ਲਾਉਣੇ ਹੋ ਜੀ?
ਬਾਕੀ ਭਾਈ ਜਿਮ ਭਾਈ 1 ਘੰਟਾ।
1 ਘੰਟਾ। ਤੇ ਤੁਹਾਡੇ ਕਿਹੜੇ ਏਰੀਏ ਚੋਂ ਆਏ ਹੋ ਤੁਸੀਂ?
ਅਸੀਂ ਭਾਈ ਪਠਾਨਕੋਟ ਹੀ ਆ।
ਪਠਾਨਕੋਟ ਤੋਂ ਆ?
ਬਿਲਕੁਲ ਪਠਾਨਕੋਟ ਤੋਂ ਭਾਈ।
ਠੀਕ ਹੈ ਜੀ, ਧੰਨਵਾਦ ਜੀ। ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ ਇਹਨਾਂ ਨਾਲ ਤੇ ਅਗਲੀ ਵੀਡੀਓ 'ਚ ਫੇਰ ਮਿਲਾਂਗੇ। ਓਕੇ ਜੀ।
ਤੇ ਭਾਈ।